ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime ਤੇ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ nangal ਦੇ ਕਰੀਬੀ ਪਿੰਡ ਤਲਵਾੜਾ ਅਤੇ ਬਰਮਲਾ ਦੇ ਸਰਹੱਦ ਤੋਂ, ਜਿੱਥੇ ਕਿ ਸ਼ੱਕੀ ਹਾਲਾਤਾਂ ਦੇ ਵਿੱਚ ਅੱਧੀ ਦਰਜਨ ਦੇ ਕਰੀਬ ਸੂਅਰ ਮਰੇ ਹੋਏ ਮਿਲੇ ਹਨ। ਜਦੋਂ ਸਵੇਰ ਨੂੰ ਲੋਕ ਸੈਰ ਕਰਦੇ ਹੋਏ ਉਸ ਸਾਈਡ ਨੂੰ ਗਏ ਤਾਂ ਲੋਕਾਂ ਨੇ ਵੇਖਿਆ ਕਿ ਉਸ ਜਗ੍ਹਾ ਉੱਤੇ ਅੱਧੀ ਦਰਜਨ ਦੇ ਕਰੀਬ ਸੂਅਰ ਮਰੇ ਹੋਏ ਪਏ ਸਨ। ਇਸ ਸਬੰਧ ਦੇ ਵਿੱਚ ਪ੍ਰਸ਼ਾਸਨ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ, ਪਰ ਇਹ ਸੂਰਾਂ ਦਾ ਅਸਲੀ ਮਰਨ ਦਾ ਕਾਰਨ ਕੀ ਹੈ, ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਪਰ ਫਿਰ ਵੀ ਸਥਾਨਕ ਵਸਨੀਕਾਂ ਵੱਲੋਂ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ nangal ਦੇ ਕਰੀਬੀ ਹਿਮਾਚਲ ਪ੍ਰਦੇਸ਼ ਗਵਾਲਥਾਈ ਤੋਂ ਜੋ ਪਿਛਲੇ ਦਿਨਾਂ ਤੋਂ ਲਗਾਤਾਰ ਗੰਦਾ ਤੇ ਤੇਜ਼ਾਬੀ ਪਾਣੀ ਆ ਰਿਹਾ ਹੈ, ਸ਼ਾਇਦ ਉਸ ਨੂੰ ਪੀਣ ਤੋਂ ਬਾਅਦ ਇਹਨਾਂ ਸੂਰਾਂ ਦੀ ਮੌਤ ਹੋਈ ਹੋਵੇ ਜਾਂ ਫਿਰ ਇਸ ਦਾ ਕੋਈ ਹੋਰ ਕਾਰਨ ਵੀ ਹੋ ਸਕਦਾ ਹੈ। ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਆਖਿਰ ਇਹ ਸੂਅਰ ਕਿਵੇਂ ਮਰੇ ਹਨ। ਇਸ ਖਬਰ ਦੇ ਨਾਲ ਜੁੜੀ ਹੋਈ ਸਾਰੀ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ, ਜੁੜੇ ਰਹਿਣਾ Punjab TV Prime ਦੇ ਨਾਲ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।